ਕਰਮਜੀਤ ਅਨਮੋਲ ਨਾਲ ਕੈਰੀ ਆਨ ਜੱਟਾ 3 ਦੇ ਸੈੱਟ ਤੇ ਇਹ ਕੀ ਹੋ ਗਿਆ, ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ।
ਓਏ ਜੀਓ, ਆਹ ਦੇਖੋ ਕਰਮਜੀਤ ਅਨਮੋਲ ਦਾ ਕੀ ਬਣਾਤਾ ਓ।
ਦੁਨੀਆ 'ਚ ਕੋਈ ਵੀ ਕੰਮ ਸੌਖਾ ਨਹੀਂ। ਕਿਸੇ ਦੇ ਕੰਮ ਨੂੰ ਦੇਖ ਕੇ ਇਹ ਕਹਿਣਾ ਬਹੁਤ ਸੌਖਾ ਹੈ ਕਿ ਯਾਰ, ਇਹ ਤਾਂ ਮੈਂ ਵੀ ਕਰ ਸਕਦਾ, ਪਰ ਅਸਲ ਦੇ ਵਿੱਚ ਜਦੋਂ ਉਸ ਕਰਨ ਦੀ ਆਪਦੀ ਵਾਰੀ ਆਉਂਦੀ ਹੈ ਤੇ ਪਤਾ ਲੱਗਦਾ ਹੈ ਖੁਦ ਤੇ ਕੀ ਬੀਤਦੀ ਹੈ। ਅਜਿਹੀ ਚੀਜ਼ ਅਦਾਕਾਰੀ ਨਾਲ ਵੀ ਜੁੜੀ ਹੁੰਦੀ ਹੈ। ਸਾਨੂੰ ਲੱਗਦਾ ਹੈ ਕਿ ਅਦਾਕਾਰੀ ਬਹੁਤ ਸੌਖੀ ਹੈ, ਪਰ ਜਿੰਨੀ ਸੌਖੀ ਇਹ ਦਿਸਦੀ ਹੈ, ਓਨੀ ਸੌਖੀ ਹੁੰਦੀ ਨਹੀਂ। ਕਲਾਕਾਰਾਂ ਨੂੰ ਕਈ ਵਾਰ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਵੀ ਫਿਲਮ ਦਾ ਸੀਨ ਸ਼ੂਟ ਕਰਨਾ ਪੈਂਦਾ ਹੈ। ਅਜਿਹਾ ਹੀ ਕਰਮਜੀਤ ਅਨਮੋਲ ਨੇ ਕੀਤਾ ਫਿਲਮ ਕੈਰੀ ਔਨ ਜੱਟਾ 3 ਦੇ ਸੈੱਟ ਤੇ। ਦਰਅਸਲ ਗਿੱਪੀ ਗਰੇਵਾਲ ਨੇ ਕੁਝ ਘੰਟਿਆਂ ਪਹਿਲਾਂ ਕੈਰੀ ਔਨ ਜੱਟਾ 3 ਦੇ ਸ਼ੂਟ ਦੀ ਇੱਕ ਵੀਡੀਓ ਸਾਂਝਾ ਕੀਤੀ। ਇਸ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਰਮਜੀਤ ਅਨਮੋਲ ਨੂੰ ਰੱਸੀਆਂ ਨਾਲ ਬੰਨਿਆ ਗਿਆ ਤੇ ਇਹਨਾਂ ਰੱਸੀਆਂ ਦੇ ਨਾਲ ਉਹਨਾਂ ਨੂੰ ਹਵਾ ਦੇ ਵਿੱਚ ਲਟਕਾ ਕੇ ਇੱਕ ਸੀਨ ਵੀ ਸ਼ੂਟ ਕੀਤਾ ਗਿਆ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।
ਆ ਸੱਟ ਲਿਆ ਬਾਈ, ਆ ਸੱਟ ਲਿਆ।
ਆਹ ਦੇਖ ਲਓ ਭਰਾਵਾਂ ਨੇ, ਇਹੋ ਜਿਹੇ ਭਰਾ ਹੋਣ ਤਾਂ ਦੁਸ਼ਮਣਾਂ ਦੀ ਕੀ ਲੋੜ ਹੈ।
ਆ ਸੱਟ ਲਿਆ, ਸੱਟ ਲਿਆ, ਸੱਟ ਲਿਆ ਬਾਬਾ ਜੀ।
ਅਸੀਂ ਤਾਂ ਕਹਿੰਦੇ ਆ, ਅਸੀਂ ਦੋਨੇ, ਅਸੀਂ 2 ਇਨ 1 ਹੈ।
ਹਾਂ, ਆ ਦੇਖਿਓ ਹੁਣ ਪਟਾਕੇ ਪੈਂਦੇ।
ਅਸੀਂ ਤੈਨੂੰ ਸਾਰੀਆਂ ਫੈਸਿਲਿਟੀਆਂ ਆਪਸ ਅਸੀਂ ਪੈਕੇਜ ਚ ਮਿਲਾਂਗੇ।
ਆ ਦੇਖੋ, ਇੱਥੇ ਟੰਗ ਲੈਣਾ ਹੁਣ ਇਹ, ਇਹਦੀ ਬਣੂਗੀ ਰੱਦੀ।
ਲਿਆਓ ਬੇਟਾ, ਮੈਂ ਖਿੱਚੂਗਾ ਰੱਸੀ।
ਹੁਣ ਦੇਖੋ ਬੱਦਰੀ ਇਹਦੀ ਬਣਦੀ,
ਰੱਸੀ ਖਿੱਚਾਂਗੇ ਮੈਂ ਤੇ ਬਿੰਨੂ।
ਬੱਦਰੀ ਬੱਦਰੀ ਪੂਰੀ ਰੇਲ ਰੇਲ ਬਣਾ ਲਿਆ ਰੇਲ। ਬਸ ਹਟ ਜਾਓ ਪਾਸੇ, ਪੂਰਾ ਜੋਸ਼ ਹੈ।
ਰੱਸੀ ਆਪਾਂ ਖਿੱਚਾਂਗੇ।
ਲੈ ਵੀ ਲੱਗਿਆ ਲੱਗਿਆ ਫਾਂਸੀ ਲਾਉਣ ਹੁਣ।
ਉਹ ਡਾਇਲੌਗ ਤਾਂ ਦੱਸ ਦੋ।
ਆ ਦੇ ਡਾਇਲੋਗ ਕੋਈ ਨਹੀਂ ਦੱਸਣਾ, ਬਸ ਬੋਲ ਹੁਣ ਕੀ ਬੋਲਦਾ। ਮੈਂ ਬਣਾ ਲਿਆ ਬੱਦਰੀ।
ਡਾਇਲੌਗ।
ਹੁਣ ਦੇਖੋ ਪਟਾਕੇ ਪੈਂਦੇ।
ਕਿਹੜੇ ਡਾਇਲੌਗ?
ਆਹ ਖੜੀ ਆ ਕ੍ਰੇਨ, ਇਹ ਇੱਥੇ ਆ ਕੇ ਇੱਥੇ ਟੰਗਣਾ ਹੈ ਇੰਨੀ ਉੱਚੀ।
ਉਹ ਮੈਨੂੰ ਡਾਇਲੌਗ ਦੱਸ ਦੋ ਓਏ, ਡਾਇਲੌਗ ਦੱਸ ਦੋ।
ਡਾਇਲੋਗ ਨਹੀਂ ਹੁਣ ਬੋਲੇ ਜਾਣੇ। ਆ ਦੇਖੋ, ਇਹ ਜਿੰਨੀਆਂ ਭੂਤਾਂ ਸਾਡੀਆਂ ਬੁਲਾਈਆਂ ਹੋਈਆਂ ਬਾਹਰੋਂ, ਵਿਦੇਸ਼ੀ ਭੂਤਾਂ।
ਕਰਮਜੀਤ ਅਨਮੋਲ ਨਾਲ ਕੈਰੀ ਔਨ ਜੱਟਾ 3 ਦੇ ਸੈੱਟ ਤੇ ਇਹ ਕੀ ਹੋ ਗਿਆ, ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ।
ਓਏ ਜੀਓ, ਆਹ ਦੇਖੋ ਕਰਮਜੀਤ ਅਨਮੋਲ ਦਾ ਕੀ ਬਣਾਤਾ ਓ।
ਦੁਨੀਆ 'ਚ ਕੋਈ ਵੀ ਕੰਮ ਸੌਖਾ ਨਹੀਂ। ਕਿਸੇ ਦੇ ਕੰਮ ਨੂੰ ਦੇਖ ਕੇ ਇਹ ਕਹਿਣਾ ਬਹੁਤ ਸੌਖਾ ਹੈ ਕਿ ਯਾਰ, ਇਹ ਤਾਂ ਮੈਂ ਵੀ ਕਰ ਸਕਦਾ, ਪਰ ਅਸਲ ਦੇ ਵਿੱਚ ਜਦੋਂ ਉਸ ਕਰਨ ਦੀ ਆਪਦੀ ਵਾਰੀ ਆਉਂਦੀ ਹੈ ਤੇ ਪਤਾ ਲੱਗਦਾ ਹੈ ਖੁਦ ਤੇ ਕੀ ਬੀਤਦੀ ਹੈ। ਅਜਿਹੀ ਚੀਜ਼ ਅਦਾਕਾਰੀ ਨਾਲ ਵੀ ਜੁੜੀ ਹੁੰਦੀ ਹੈ। ਸਾਨੂੰ ਲੱਗਦਾ ਹੈ ਕਿ ਅਦਾਕਾਰੀ ਬਹੁਤ ਸੌਖੀ ਹੈ, ਪਰ ਜਿੰਨੀ ਸੌਖੀ ਇਹ ਦਿਸਦੀ ਹੈ, ਓਨੀ ਸੌਖੀ ਹੁੰਦੀ ਨਹੀਂ। ਕਲਾਕਾਰਾਂ ਨੂੰ ਕਈ ਵਾਰ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਵੀ ਫਿਲਮ ਦਾ ਸੀਨ ਸ਼ੂਟ ਕਰਨਾ ਪੈਂਦਾ ਹੈ। ਅਜਿਹਾ ਹੀ ਕਰਮਜੀਤ ਅਨਮੋਲ ਨੇ ਕੀਤਾ ਫਿਲਮ ਕੈਰੀ ਔਨ ਜੱਟਾ 3 ਦੇ ਸੈੱਟ ਤੇ। ਦਰਅਸਲ ਗਿੱਪੀ ਗਰੇਵਾਲ ਨੇ ਕੁਝ ਘੰਟਿਆਂ ਪਹਿਲਾਂ ਕੈਰੀ ਔਨ ਜੱਟਾ 3 ਦੇ ਸ਼ੂਟ ਦੀ ਇੱਕ ਵੀਡੀਓ ਸਾਂਝਾ ਕੀਤੀ। ਇਸ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਰਮਜੀਤ ਅਨਮੋਲ ਨੂੰ ਰੱਸੀਆਂ ਨਾਲ ਬੰਨਿਆ ਗਿਆ ਤੇ ਇਹਨਾਂ ਰੱਸੀਆਂ ਦੇ ਨਾਲ ਉਹਨਾਂ ਨੂੰ ਹਵਾ ਦੇ ਵਿੱਚ ਲਟਕਾ ਕੇ ਇੱਕ ਸੀਨ ਵੀ ਸ਼ੂਟ ਕੀਤਾ ਗਿਆ।
ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।
ਆਹ ਸੱਟ ਲਿਆ ਬਾਈ, ਆਹ ਸੱਟ ਲਿਆ।
ਆਹ ਦੇਖ ਲਓ ਭਰਾਵਾਂ ਨੇ, ਇਹੋ ਜਿਹੇ ਭਰਾ ਹੋਣ ਤਾਂ ਦੁਸ਼ਮਣਾਂ ਦੀ ਕੀ ਲੋੜ ਹੈ।
ਅਸੀਂ ਤਾਂ ਕਹਿੰਦੇ ਆ, ਅਸੀਂ ਦੋਨੇ ਅਸੀਂ ਅਸੀਂ ਤੈਨੂੰ ਸਾਰੀਆਂ
ਆਹ ਦੇਖਿਓ ਹੁਣ ਪਟਾਕੇ ਪੈਂਦੇ। ਆਹ ਦੇਖੋ, ਇੱਥੇ ਟੰਗ ਲੈਣਾ ਹੁਣ ਇਹ।
ਲਿਆਓ ਬੇਟਾ, ਮੈਂ ਖਿੱਚੂਗਾ।
ਇਹਦੀ ਬਣੂਗੀ ਰੱਦੀ। ਹੁਣ ਦੇਖੋ ਬੱਧਰੀ ਇਹਦੀ ਬਣਦੀ।
ਰੱਸੀ ਖਿੱਚਾਂਗੇ ਮੈਂ ਤੇ ਬਿੰਨੂ।
ਬੱਧਰੀ ਬੱਧਰੀ ਪੂਰੀ ਰੇਲ ਰੇਲ ਬਣਾ ਰਿਹਾ ਰੇਲ।
ਰੱਸੀ ਆਪਾਂ ਖਿੱਚਾਂਗੇ।
ਜੋ ਪਾਸੇ ਪੂਰਾ ਜੋਸ਼ ਚ ਹੈ। ਲੈ ਵੀ ਲੱਗਿਆ ਲੱਗਿਆ ਫਾਂਸੀ ਲਾਉਣ ਹੁਣ।
ਉਹ ਡਾਇਲੌਗ ਤਾਂ ਦੱਸ ਦੋ।
ਡਾਇਲੋਗ ਕੋਈ ਨਹੀਂ ਦੱਸਣਾ, ਬਸ ਬੋਲ ਹੁਣ ਕੀ ਬੋਲਣਾ।
ਡਾਇਲੌਗ।
ਹੁਣ ਦੇਖਿਓ ਪਟਾਕੇ ਪੈਂਦੇ। ਆਹ ਖੜੀ ਆ ਕ੍ਰੇਨ, ਇਹ ਇੱਥੇ ਆ ਕੇ ਇੱਥੇ ਟੰਗਣਾ ਹੈ ਇੰਨੀ ਉੱਚੀ।
ਉਹ ਮੈਨੂੰ ਡਾਇਲੌਗ ਦੱਸ ਦੋ।
ਡਾਇਲੋਗ ਨਹੀਂ ਹੁਣ ਬੋਲੇ ਜਾਣੇ।
ਡਾਇਲੌਗ ਦੱਸ ਦੋ।
ਆ ਦੇਖੋ, ਇਹ ਜਿੰਨੀਆਂ ਭੂਤਾਂ ਸਾਡੀਆਂ ਬੁਲਾਈਆਂ ਹੋਈਆਂ ਬਾਹਰੋਂ, ਵਿਦੇਸ਼ੀ ਭੂਤਾਂ।